ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਪੰਦਰਾਂ ਅਪ੍ਰੈਲ ਦੋ ਹਜ਼ਾਰ ਚੌਵੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਪੰਦਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ Pdf ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ Pdf ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਕੁਐਸਚਨ ਨੰਬਰ ਇੱਕ, ਕਿਸ ਨੇ ਹਾਲ ਹੀ ਵਿੱਚ ਅੰਤਰਰਾਸ਼ਟਰੀ ਸਾਹਿਤ ਪੁਰਸਕਾਰ ਜਿੱਤਿਆ ਹੈ? ਹਾਂਜੀ, ਅੰਤਰਰਾਸ਼ਟਰੀ ਸਾਹਿਤ ਅਵਾਰਡ ਜਿੱਤਿਆ ਮਮਤਾ ਜੀ ਸਾਗਰ ਨੇ। Option C is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਮਮਤਾ ਜੀ ਸਾਗਰ, ਤੇ ਇਹ ਇੱਕ ਕੰਨੜ ਕਵਿੱਤਰੀ ਆ। ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਅੰਗਾਰਾ A five rocket ਦਾ ਸਫਲ ਪ੍ਰੀਖਣ ਕੀਤਾ? ਅੰਗਾਰਾ A five rocket ਦਾ ਸਫਲ ਪ੍ਰੀਖਣ ਕੀਤਾ ਰੂਸ ਨੇ। Option B is the right answer. ਹੁਣ ਇਹ ਪ੍ਰੀਖਣ ਰੂਸ ਨੇ ਕੀਤਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਰੂਸ। ਰੂਸ ਦੀ ਕੈਪੀਟਲ ਕੀ ਆ? ਰੂਸ ਦੀ ਕੈਪੀਟਲ ਆ ਜੀ ਮਾਸਕੋ, ਕਰੰਸੀ ਆ ਰੇਨਮਿਨਬੀ ਤੇ ਪ੍ਰੈਜ਼ੀਡੈਂਟ ਆ ਵਲਾਦੀਮੀਰ ਪੁਤਿਨ, ਪ੍ਰਾਈਮ ਮਿਨਿਸਟਰ ਆ ਮਿਖਾਇਲ ਮਿਸ਼ੁਸਤਿਨ। ਰੂਸ ਅਤੇ ਭਾਰਤ ਦੇ ਵਿਚਕਾਰ ਇੰਦਰ ਨਾਮ ਦੀ ਡਿਫੈਂਸ ਐਕਸਰਸਾਈਜ਼ ਹੁੰਦੀ ਹੈ। ਰੂਸ ਦੇ ਵਿੱਚ ਮਾਊਂਟ ਐਲਬਰਸ ਆ, ਇਹ ਯੂਰਪ ਦਾ ਸਭ ਤੋਂ ਉੱਚਾ ਪਹਾੜ ਆ। ਰੂਸ ਦੇ ਵਿੱਚ ਓਰਲ ਦੇ ਪਹਾੜ ਆ। ਇੰਟਰਨੈਸ਼ਨਲ ਕ੍ਰਾਈਮ ਕੋਰਟ ਨੇ ਰੂਸ ਦੀ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਖਿਲਾਫ ਗ੍ਰਿਫਤਾਰੀ ਜਾਰੀ ਕੀਤੀ ਤੇ ਇਹ ਰੂਸ ਯੂਕਰੇਨ ਯੁੱਧ ਕਰਕੇ ਜਾਰੀ ਹੋਈ ਸੀਗੀ। ਤੇ ਇਸ ਤੋਂ ਬਾਅਦ ਰੂਸ ਦੇ ਜਿਹੜੇ ਪ੍ਰੈਜ਼ੀਡੈਂਟ ਆ ਵਲਾਦੀਮੀਰ ਪੁਤਿਨ, ਇਹਨਾਂ ਨੇ ਕਹਿ ਦਿੱਤਾ ਕਿ ਜੇਕਰ ਤੁਸੀਂ ਮੇਰੇ ਤੇ ਗ੍ਰਿਫਤਾਰੀ ਕਰਦੇ ਹੋ ਜਾਂ ਮੇਰੀ ਗ੍ਰਿਫਤਾਰੀ ਕਰਦੇ ਹੋ, ਮੇਰੇ ਖਿਲਾਫ ਕੋਈ ਕੇਸ ਕਰਦੇ ਹੋ, ਤਾਂ ਮੈਂ ਇੰਟਰਨੈਸ਼ਨਲ ਕ੍ਰਿਕਟ ਬੋਰਡ ਨੂੰ ਭੰਗ ਕਰ ਦਊਂਗਾ, ਆਈ ਸੀ ਸੀ ਨੂੰ ਭੰਗ ਕਰ ਦਊਂਗਾ, ਉਹਦੇ ਤੇ ਹਮਲਾ ਕਰੂੰਗਾ। ਫਿਰ ਇਸ ਕਰਕੇ ਇਹਨਾਂ ਦੀ ਗ੍ਰਿਫਤਾਰੀ ਹੈ ਜਿਹੜੀ ਉਹ ਰੁਕ ਗਈ ਸੀ, ਠੀਕ ਹੈ। ਤੇ ਫਾਈਨੈਂਸ਼ੀਅਲ ਐਕਸ਼ਨ ਟਾਸਕ ਫੋਰਸ ਨੇ ਰੂਸ ਦੀ ਮੈਂਬਰਸ਼ਿਪ ਰੱਦ ਕੀਤੀ ਰੂਸ ਯੂਕਰੇਨ ਦੇ ਯੁੱਧ ਕਰਕੇ। ਅਕਤੂਬਰ ਮਹੀਨੇ ਵਿੱਚ ਭਾਰਤ ਦਾ ਤੇਲ ਸਪਲਾਇਰ ਰੂਸ ਬਣਿਆ ਸੀ ਦੋ ਹਜ਼ਾਰ ਤੇਈ ਵਿੱਚ ਤੇ ਫਾਈਨੈਂਸ਼ੀਅਲ ਈਅਰ ਦੋ ਹਜ਼ਾਰ ਤੇਈ ਦੇ ਵਿੱਚ ਭਾਰਤ ਪਿਗ ਆਇਰਨ ਦਾ ਸਭ ਤੋਂ ਵੱਡਾ ਆਯਾਤਕ ਬਣਿਆ ਸੀ ਰੂਸ। ਤੇ ਰੂਸ ਭਾਰਤ ਦਾ ਸੱਤਵਾਂ ਸਭ ਤੋਂ ਵੱਡਾ ਵਪਾਰਕ ਭਾਈਵਾਲ। ਰੂਸੀ ਪੁਲਾੜ ਯਾਤਰੀ ਓਲੈਗ ਕੋਨੋਨੈਂਕੋ ਨੇ ਅੱਠ ਸੌ ਅਠੱਤਰ ਦਿਨ ਜਾਂ ਲਗਭਗ ਢਾਈ ਸਾਲ ਪੁਲਾੜ ਵਿੱਚ ਰਹਿ ਕੇ ਸਭ ਤੋਂ ਵੱਧ ਸਮਾਂ ਬਿਤਾਉਣ ਵਾਲੀ ਇੱਕ ਨਵਾਂ ਵਿਸ਼ਵ ਰਿਕਾਰਡ ਬਣਾਇਆ ਵਾ। ਰੂਸ ਨੇ ਦੋ ਹਜ਼ਾਰ ਚੌਵੀ ਦੀ ਬ੍ਰਿਕਸ ਦੀ ਪ੍ਰਧਾਨਗੀ ਸੰਭਾਲੀ। ਭਾਰਤ ਨੇ ਰੂਸ ਤੋਂ ਐਸ ਚਾਰ ਸੌ ਮਿਜ਼ਾਈਲ ਸਕੁਐਡਰਨ ਖਰੀਦੇ। ਰੂਸ ਨੇ ਸੁਪਰ ਸ਼ਕਤੀਸ਼ਾਲੀ ਪਰਮਾਣੂ ਸੰਚਾਲਿਤ ਮਿਜ਼ਾਈਲ ਸੱਤ ਬਣਾਈ।
ਰੂਸ ਦੋ ਹਜ਼ਾਰ ਚੌਵੀ ਵਿੱਚ ਆਪਣੇ ਰੱਖਿਆ ਖਰਚ ਵਿੱਚ ਸੱਤਰ ਪਰਸੈਂਟ ਵਾਧਾ ਕਰੇਗਾ। ਨੈਕਸਟ ਹੈ, ਟ੍ਰੇਡਮਿਲ ਤੇ ਬਾਰਾਂ ਘੰਟੇ ਦੌੜ ਕੇ ਹਾਲ ਹੀ ਵਿੱਚ ਗਿਨੀਜ਼ ਵਰਲਡ ਰਿਕਾਰਡ ਕਿਸ ਨੇ ਬਣਾਇਆ? ਟ੍ਰੇਡਮਿਲ ਤੇ ਬਾਰਾਂ ਘੰਟੇ ਦੌੜ ਕੇ ਗਿਨੀਜ਼ ਵਰਲਡ ਰਿਕਾਰਡ ਬਣਾਇਆ ਵਾ ਜੀ। ਇਹ ਰਿਕਾਰਡ ਬਣਾਇਆ, ਜਿਹੜੇ ਵੀ ਸਟੂਡੈਂਟਸ ਨੂੰ ਪਤਾ, ਜਲਦੀ ਨਾਲ ਕਮੈਂਟ ਬਾਕਸ ਦੇ ਵਿੱਚ ਸੈਂਡ ਕਰੋ, ਕਿਉਂਕਿ ਨਿਊਜ਼ ਵਗੈਰਾ ਤਾਂ ਤੁਸੀਂ ਵੀ ਦੇਖਦੇ ਹੋ। ਤਾਂ ਟ੍ਰੇਡਮਿਲ ਤੇ ਬਾਰਾਂ ਘੰਟੇ ਦੌੜ ਕੇ ਰਿਕਾਰਡ ਬਣਾਇਆ ਵਾ ਸੁਮਿਤ ਸਿੰਘ ਨੇ। Option C is the right answer. ਦੇਖ ਸਕਦੇ ਹੋ ਤੁਸੀਂ ਸੁਮਿਤ ਸਿੰਘ। ਨੈਕਸਟ ਹੈ, ਹਾਲ ਹੀ ਵਿੱਚ ਇੱਕ ਸੈਲਾਨੀ ਵਜੋਂ ਪੁਲਾੜ ਦੀ ਯਾਤਰਾ ਕਰਨ ਵਾਲਾ ਪਹਿਲਾ ਪੁਲਾੜ ਯਾਤਰੀ ਕੌਣ ਬਣੇ ਬਣਿਆ ਹੈ? ਹਾਂਜੀ, ਸੈਲਾਨੀ ਵਜੋਂ ਪੁਲਾੜ ਦੀ ਯਾਤਰਾ ਕਰਨ ਵਾਲਾ ਪਹਿਲਾ ਪੁਲਾੜ ਯਾਤਰੀ ਬਣਿਆ ਵਾ ਗੋਪੀ ਥੋਟਾਕੁਰਾ। Option number B is the right answer, very very important. ਸੈਲਾਨੀ ਵਜੋਂ ਪੁਲਾੜ ਦੀ ਯਾਤਰਾ ਕਰਨ ਵਾਲਾ ਪਹਿਲਾ ਪੁਲਾੜ ਯਾਤਰੀ ਆ ਗੋਪੀ ਥੋਟਾਕੁਰਾ, ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ। ਨੈਕਸਟ ਹੈ, ਅਡਾਨੀ ਗ੍ਰੀਨ ਨੇ ਹਾਲ ਹੀ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਨਵਿਆਉਣਯੋਗ ਊਰਜਾ ਪਾਰਕ ਕਿੱਥੇ ਸਥਾਪਿਤ ਕੀਤਾ? ਹਾਂਜੀ, ਦੁਨੀਆ ਦਾ ਸਭ ਤੋਂ ਵੱਡਾ ਨਵਿਆਉਣਯੋਗ ਊਰਜਾ ਪਾਰਕ ਗੁਜਰਾਤ ਦੇ ਵਿੱਚ ਸਥਾਪਿਤ ਕੀਤਾ। Option A is the right answer. ਤੇ ਹੁਣ ਗੁਜਰਾਤ ਦੇ ਵਿੱਚ ਸਥਾਪਿਤ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਗੁਜਰਾਤ। ਗੁਜਰਾਤ ਦੀ ਕੈਪੀਟਲ ਆ ਗਾਂਧੀ ਨਗਰ। ਇਥੋਂ ਦੇ ਚੀਫ ਮਿਨਿਸਟਰ ਆ ਭੁਪਿੰਦਰ ਪਟੇਲ, ਗਵਰਨਰ ਆਚਾਰਿਆ ਦੇਵਵਰਤ। ਗੁਜਰਾਤ ਦੇ ਵਿੱਚ ਗਿਰੀ ਨੈਸ਼ਨਲ ਪਾਰਕ ਆ, ਬਾਸੰਦਾ ਨੈਸ਼ਨਲ ਪਾਰਕ ਆ, ਬਲੈਕ ਬੱਕ ਨੈਸ਼ਨਲ ਪਾਰਕ ਆ। ਗੁਜਰਾਤ ਰਾਜ ਦੀ ਤੱਟ ਰੇਖਾ ਸਭ ਤੋਂ ਵੱਡੀ ਆ। ਪੰਛੀਆਂ ਦੀ ਪ੍ਰਸਿੱਧ ਰੱਖ ਨਲ ਸਰੋਵਰ ਗੁਜਰਾਤ ਦੇ ਵਿੱਚ ਆ। ਗੁਜਰਾਤ ਸਰਕਾਰ ਨੇ ਸਿੱਖਾ reform online learning platform launch ਕੀਤਾ। ਰਾਜਕੋਟ ਸਟੇਡੀਅਮ ਦਾ ਨਾਮ ਨਿਰੰਜਨ ਸ਼ਾਹ ਦੇ ਨਾਂ ਤੇ ਰੱਖਿਆ ਜਾਵੇਗਾ। ਗੁਜਰਾਤ ਦੇ ਫਲ ਕੱਚੀ ਖਾਰੇਕ ਨੂੰ ਜੀ I tag ਮਿਲਿਆ। ਭਾਰਤ ਦਾ ਸਭ ਤੋਂ ਵੱਡਾ ਥੀਏਟਰ ਫੈਸਟੀਵਲ ਭਾਰਤ ਰੰਗ ਮਹੋਤਸਵ ਕੱਛ ਦੇ ਵਿੱਚ ਸ਼ੁਰੂ ਹੋਇਆ। ਦੱਖਣੀ ਕੋਰੀਆ ਦੀ ਕੰਪਨੀ ਸਿਮਟੈਕ ਸਾਨੰਦ ਗੁਜਰਾਤ ਵਿੱਚ ਸੈਮੀ ਕੰਡਕਟਰ ਪਲਾਂਟ ਸਥਾਪਿਤ ਕਰੇਗੀ। ਨੈਕਸਟ, ਕਿਸ ਨੇ ਹਾਲ ਹੀ ਵਿੱਚ The Law and Spirituality Reconnecting the Bond ਪ੍ਰਕਾਸ਼ਿਤ ਕੀਤੀ ਹੈ? ਹਾਂਜੀ, ਬੁੱਕ ਆ, ਬੁੱਕ ਦਾ ਨਾਮ ਆ The Law and Spirituality Reconnecting Bond ਤੇ ਇਹ ਬੁੱਕ ਨੂੰ ਪ੍ਰਕਾਸ਼ਿਤ ਕੀਤਾ, ਯਾਨੀ ਕਿ ਲਿਖਿਆ ਰਮਨ ਮਿੱਤਲ ਅਤੇ ਸੀਮਾ ਸਿੰਘ ਡਾਕਟਰ ਨੇ। ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ, ਉਪਰੋਕਤ ਦੋਵੇਂ, ਪਰ ਇਸ ਨੂੰ ਲਾਂਚ ਕੀਤਾ ਵਾ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ। ਠੀਕ ਹੈ, ਹੁਣ ਬੁੱਕ ਦਾ ਨਾਮ ਤੇ ਰਾਈਟਰ ਦਾ ਨਾਮ ਤੁਹਾਡੇ ਲਈ ਬਹੁਤ ਇੰਪੋਰਟੈਂਟ ਆ। ਤਾਂ ਰੀਸੈਂਟਲੀ ਗੋਤਾਬਿਆ ਰਾਜਪਕਸ਼ੇ ਨੇ ਦੀ ਕੰਪਰ ਦੀ ਕੰਸਪੀਰੇਸੀ ਨਾਮ ਦੀ ਬੁੱਕ ਦਾ ਉਦਘਾਟਨ ਕੀਤਾ। ਚਿਤਰਾ ਬੈਨਰਜੀ ਨੇ An Uncommon Love: The Early Life of Sudha and Narayan Murthy ਨਾਮ ਦੀ ਕਿਤਾਬ ਲਿਖੀ। ਭੁਪਿੰਦਰ ਜਾਦਵ ਨੇ Modi Energizing a Green Future ਨਾਮ ਦੀ ਕਿਤਾਬ ਰਿਲੀਜ਼ ਕੀਤੀ। ਟਵਿੰਕਲ ਖੰਨਾ ਨੇ ਆਪਣੀ ਨਵੀਂ ਕਿਤਾਬ welcome to paradise launch ਕੀਤੀ। ਰਾਕੇਸ਼ ਪਾਠਕ ਦੁਆਰਾ ਲਿਖੀ ਗਈ ਪੁਸਤਕ ਦਾ ਨਾਮ ਆ Scindia and eighteen fifty seven release ਹੋਈ ਹੈ ਇਹ ਵੀ ਰੀਸੈਂਟਲੀ। ਨੈਕਸਟ ਹੈ, ਕਿਸ ਨੇ ਹਾਲ ਹੀ ਵਿੱਚ ਡਿਜੀਟਲ ਸੇਵਾਵਾਂ ਦੇ ਨਿਰਯਾਤ ਵਿੱਚ ਚੀਨ ਨੂੰ ਪਿੱਛੇ ਛੱਡ ਦਿੱਤਾ? ਹਾਂਜੀ, ਡਿਜੀਟਲ ਸੇਵਾਵਾਂ ਦੇ ਨਿਰਯਾਤ ਵਿੱਚ ਚੀਨ ਨੂੰ ਪਿੱਛੇ ਛੱਡਿਆ ਸਾਡੇ ਦੇਸ਼ ਭਾਰਤ ਨੇ। Option B is the right answer. ਹੁਣ ਭਾਰਤ ਨੇ ਪਿੱਛੇ ਛੱਡਿਆ ਤਾਂ ਦੇਖ ਸਕਦੇ ਹੋ ਤੁਸੀਂ ਭਾਰਤ ਦਾ ਮੈਪ। ਭਾਰਤ ਦੀ ਕੈਪੀਟਲ ਆ ਨਵੀਂ ਦਿੱਲੀ। ਨਵੀਂ ਦਿੱਲੀ ਭਾਰਤ ਦੀ ਕੈਪੀਟਲ ਬਣੇਗੀ, ਇਹ ਘੋਸ਼ਣਾ ਉੱਨੀ ਸੌ ਗਿਆਰਾਂ ਦੇ ਵਿੱਚ ਹੋਈ ਸੀ। ਦਿੱਲੀ ਨੂੰ ਨਵੀਂ ਦਿੱਲੀ ਦਾ ਨਾਮ ਉੱਨੀ ਸੌ ਸਤਾਈ ਚ ਦਿੱਤਾ ਗਿਆ ਸੀ। ਤੇ ਇੱਥੋਂ ਦੇ ਪ੍ਰਾਈਮ ਮਿਨਿਸਟਰ ਕੌਣ ਨੇ? ਨਰਿੰਦਰ ਮੋਦੀ ਜੀ। ਰਾਸ਼ਟਰਪਤੀ ਆ ਦ੍ਰੌਪਦੀ ਮੁਰਮੂ ਜੀ। ਕਰੰਸੀ ਆ ਇੰਡੀਅਨ ਰੁਪਈਆ। ਭਾਰਤ ਦੁੱਧ ਦੇ ਉਤਪਾਦਨ ਵਿੱਚ ਅਤੇ ਦਾਲਾਂ ਦੇ ਉਤਪਾਦਨ ਵਿੱਚ ਪੂਰੇ ਇੰਡੀਆ ਦੇ ਵਿੱਚ ਪਹਿਲੇ ਨੰਬਰ ਤੇ ਆ। ਭਾਰਤ ਦੇ ਨਾਲ ਕੁੱਲ ਸੱਤ ਦੇਸ਼ਾਂ ਦੀ ਹੱਦ ਲੱਗਦੀ ਆ, ਅਫਗਾਨਿਸਤਾਨ, ਪਾਕਿਸਤਾਨ। ਦੇਖੋ, ਜਿਹੜੀ ਪਾਕਿਸਤਾਨ ਤੇ ਭਾਰਤ ਨੂੰ ਆ ਲਾਈਨ ਵੰਡ ਰਹੀ ਆ, ਇਹਨੂੰ ਕਿਹੜੀ ਲਾਈਨ ਬੋਲਦੇ ਆ? ਰੈਡ ਕਲੀਫ ਲਾਈਨ ਬੋਲਦੇ ਆ। ਜਿਹੜੀ ਅਫਗਾਨਿਸਤਾਨ ਅਤੇ ਭਾਰਤ ਨੂੰ ਵੰਡ ਰਹੀ ਆ, ਲਦਾਖ ਦੇ ਨਾਲ ਹੱਦ ਲੱਗ ਰਹੀ ਹੈ ਨਾ ਅਫਗਾਨਿਸਤਾਨ ਦੀ, ਤਾਂ ਇਸ ਲਾਈਨ ਨੂੰ ਡੁਰੰਡ ਲਾਈਨ ਬੋਲਦੇ ਆ। ਚਾਹੇ ਤੁਹਾਨੂੰ ਪਾਕਿਸਤਾਨ ਤੇ ਅਫਗਾਨਿਸਤਾਨ ਆ ਜੇ, ਤਾਂ ਵੀ ਇਸ ਨੂੰ ਡੁਰੰਡ ਲਾਈਨ ਹੀ ਬੋਲਦੇ ਆ। ਚੀਨ ਨੂੰ ਜਿਹੜੀ ਲਾਈਨ ਵੰਡ ਰਹੀ ਆ, ਚੀਨ ਤੇ ਭਾਰਤ ਨੂੰ ਅਲੱਗ ਕਰ ਰਹੀ ਹੈ ਨਾ ਇਹ ਲਾਈਨ, ਇਸ ਲਾਈਨ ਨੂੰ ਮੈਕਮੋਹਨ ਲਾਈਨ ਬੋਲਦੇ ਆ, ਠੀਕ ਹੈ। ਤੇ ਹੋਰ ਭਾਰਤ ਨਾਲ ਕਿਹਦੀ ਹੱਦ ਲੱਗਦੀ ਹੈ? ਸੱਤ ਦੇਸ਼ਾਂ ਦੀ ਲੱਗਦੀ ਹੈ, ਅਫਗਾਨਿਸਤਾਨ, ਪਾਕਿਸਤਾਨ, ਨੇਪਾਲ, ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ, ਭੂਟਾਨ, ਠੀਕ ਹੈ, ਬੰਗਲਾਦੇਸ਼, ਬੰਗਲਾਦੇਸ਼ ਇਹ ਪਿਆ ਵਾ, ਤੇ ਮਿਆਂਮਾਰ ਜਾਣੀ ਕਿ ਬਰਮਾ, ਠੀਕ ਹੈ ਜੀ। ਇਹ ਬਹੁਤ ਇੰਪੋਰਟੈਂਟ ਆ ਤੁਹਾਡੇ ਲਈ। ਤੇ ਭਾਰਤ ਦੇ ਮੱਧ ਵਿੱਚੋਂ ਕਰਕ ਰੇਖਾ ਲੰਘਦੀ ਹੈ। ਖੇਤਰਫਲ ਪੱਖੋਂ ਸੱਤਵਾਂ ਸਥਾਨ ਆ ਭਾਰਤ ਦਾ, ਅਰਥ ਵਿਵਸਥਾ ਦੇ ਪੱਖੋਂ ਪੰਜਵਾਂ ਸਥਾਨ ਆ। ਤੇ ਇਸ ਤੋਂ ਇਲਾਵਾ ਭਾਰਤ ਦਾ ਖੇਤਰਫਲ ਆ ਬੱਤੀ ਲੱਖ ਸਤਾਸੀ ਹਜ਼ਾਰ ਦੋ ਸੌ ਤਰੇਹਠ ਵਰਗ ਕਿਲੋਮੀਟਰ। ਹਾਂਜੀ, ਨੈਕਸਟ ਕੁਐਸਚਨ, ਨੈਕਸਟ ਆਪਾਂ ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਏਸ਼ੀਆ ਵਿੱਚ ਭਾਰਤ ਵਿਦੇਸ਼ੀ ਫੰਡਾਂ ਦਾ ਸਭ ਤੋਂ ਵੱਡਾ ਆਕਰਸ਼ਕ ਬਣਿਆ। ਭਾਰਤ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਮੋਬਾਈਲ ਫੋਨ ਉਤਪਾਦਕ ਬਣਿਆ। ਭਾਰਤੀ ਵਿਗਿਆਨੀਆਂ ਨੇ ਕੇਲੇ ਦੇ ਛਿਲਕੇ ਤੋਂ ਇਕੋ ਫਰੈਂਡ ਡਰੈਸਿੰਗ ਬਣਾਈ। ਭਾਰਤ ਦੀ ਪਹਿਲੀ ਮਹਿਲਾ ਰੋਬੋਟ ਬਾਇਓਮਿੱਤਰਾ ਪੁਲਾੜ ਵਿੱਚ ਉਡਾਨ ਭਰੇਗੀ। ਹੈਨਲੇ ਪਾਸਪੋਰਟ ਇੰਡੈਕਸ ਦੋ ਹਜ਼ਾਰ ਚੌਵੀ ਵਿੱਚ ਭਾਰਤੀ ਪਾਸਪੋਰਟ ਪਚਾਸੀਵੇਂ ਸਥਾਨ ਤੇ ਰਿਹਾ। ਡੈਨਮਾਰਕ ਨੇ ਭਾਰਤ ਵਿੱਚ ਗ੍ਰੀਨ ਫਿਊਲ ਅਲਾਇੰਸ ਦੀ ਸ਼ੁਰੂਆਤ ਕੀਤੀ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਤੋਂ ਈਵੀ ਨਿਰਯਾਤ ਕਰਨ ਵਾਲੀ ਪਹਿਲੀ ਬਹੁਰਾਸ਼ਟਰੀ ਕਾਰ ਨਿਰਯਾਤ ਕੰਪਨੀ ਕਿਹੜੀ ਬਣੀ ਹੈ? ਹਾਂਜੀ, ਭਾਰਤ ਤੋਂ ਈਵੀ ਨਿਰਯਾਤ ਕਰਨ ਵਾਲੀ, ਇਲੈਕਟ੍ਰੀਕਲ ਵਹੀਕਲਸ ਨਿਰਯਾਤ ਕਰਨ ਵਾਲੀ ਪਹਿਲੀ ਬਹੁਰਾਸ਼ਟਰੀ ਕਾਰ ਨਿਰਯਾਤਕ ਕੰਪਨੀ ਬਣੀ ਆ Citroen. Option number C is the right answer. ਇਹ ਇੱਕ ਫ੍ਰੈਂਚ ਆਟੋਮੋਬਾਈਲ ਕੰਪਨੀ ਆ। ਨੈਕਸਟ ਹੈ, ਹਾਲ ਹੀ ਵਿੱਚ ਜਲਿਆਂਵਾਲਾ ਬਾਗ ਕਤਲੇਆਮ ਦਿਵਸ ਕਦੋਂ ਮਨਾਇਆ ਗਿਆ? ਹਾਂਜੀ, ਤੁਹਾਨੂੰ ਸਾਰਿਆਂ ਨੂੰ ਪਤਾ ਵਾ ਜਲਿਆਂਵਾਲਾ ਬਾਗ ਕਤਲੇਆਮ ਕਦੋਂ ਹੋਇਆ ਸੀ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦੇ ਵਿੱਚ ਹੋਇਆ ਸੀ ਤੇ ਰੀਸੈਂਟਲੀ ਤੇਰਾਂ ਅਪ੍ਰੈਲ ਲੰਘੀ ਆ, ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂਵਾਲੇ ਬਾਗ ਦਾ ਕਤਲੇਆਮ ਦਿਵਸ ਮਨਾਇਆ ਗਿਆ।
ਠੀਕ ਹੈ। ਤਾਂ ਹੁਣ ਦੇਖੋ, ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂ ਵਾਲੇ ਬਾਗ ਦਾ ਹੱਤਿਆਕਾਂਡ ਹੋਇਆ ਸੀ ਅੰਮ੍ਰਿਤਸਰ। ਦੇਖੋ, ਅਸਲ ਦੇ ਵਿੱਚ ਨਾ ਜਦੋਂ ਪਹਿਲਾ ਯੁੱਧ ਹੋਇਆ ਸੀ ਉੱਨੀ ਸੌ ਚੌਦਾਂ ਤੋਂ ਉੱਨੀ ਸੌ ਅਠਾਰਾਂ ਤੱਕ ਹੋਇਆ ਸੀ, ਤੇ ਅੰਗਰੇਜ਼ਾਂ ਨੇ ਕੁਝ ਅਜਿਹੇ ਰੂਲ ਬਣਾਏ ਸੀ ਜੋ ਅਸੀਂ ਭਾਰਤ ਵਿੱਚ ਕਾਨੂੰਨ, ਮਤਲਬ ਕਿ ਇਹ ਕਿਹਾ ਸੀ ਅੰਗਰੇਜ਼ਾਂ ਨੇ, ਅੰਗਰੇਜ਼ ਜਿਹੜੇ ਕਾਨੂੰਨ ਬਣਾ ਰਹੇ ਸੀਗੇ ਉਦੋਂ ਵਿਦਰੋਹ ਚੱਲ ਪਏ ਸੀ, ਜਿਵੇਂ ਅਠਾਰਾਂ ਸੌ ਸਤਵੰਜਾ ਦਾ ਵਿਦਰੋਹ ਹੋਇਆ ਸੀਗਾ, ਉਹ ਅੰਗਰੇਜ਼ਾਂ ਦੇ ਖਿਲਾਫ ਸੀ। ਤਾਂ ਉਦੋਂ ਤੱਕ ਮਤਲਬ ਕਿ ਉੱਨੀ ਸੌ ਚੌਦਾਂ ਤੋਂ ਉੱਨੀ ਸੌ ਅਠਾਰਾਂ ਤੱਕ ਵਿਦਰੋਹ ਜ਼ਿਆਦਾ ਹੀ ਵੱਧ ਰਹੇ ਸੀ। ਤਾਂ ਅੰਗਰੇਜ਼ਾਂ ਨੇ ਉਹਨਾਂ ਵਿਦਰੋਹਾਂ ਨੂੰ ਰੋਕਣ ਦੇ ਲਈ ਇੱਕ ਰੂਲ ਬਣਾਤਾ, ਇੱਕ ਕਾਨੂੰਨ ਬਣਾਤਾ ਕਿ ਜੋ ਵੀ ਲੋਕ ਉਹਨਾਂ ਦਾ ਵਿਦਰੋਹ ਕਰਨਗੇ ਉਹਨਾਂ ਨੂੰ Rowlatt Act act Rowlatt Act ਜਿਹੜਾ ਕਿ ਦਸ ਮਾਰਚ ਉੱਨੀ ਸੌ ਉੱਨੀ ਨੂੰ ਬਣਾਇਆ ਗਿਆ ਸੀ, ਇਸ ਦੇ ਥਰੂ, ਮਤਲਬ ਰੌਲਟ ਐਕਟ ਦੇ ਥਰੂ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਜਾਵੇਗਾ। ਬਿਨਾਂ ਕਿਸੇ ਅਪਰਾਧ ਦੇ, ਬਿਨਾਂ ਕਿਸੇ ਮੁਕੱਦਮੇ ਦੇ ਉਹਨਾਂ ਨੂੰ ਜੇਲ੍ਹ ਵਿੱਚ ਕੈਦ ਕਰ ਦਿੱਤਾ ਜਾਵੇਗਾ। ਤੇ ਜਿੱਥੇ ਵੀ ਚਾਰ ਲੋਕ ਉਹਨਾਂ ਨੂੰ ਖੜੇ ਮਿਲ ਜਾਂਦੇ, ਉਹਨਾਂ ਨੂੰ ਇਹ ਲੱਗਦਾ ਸੀ ਕੋਈ ਰਾਇ ਕਰ ਰਹੇ ਆ ਸਾਡੇ ਖਿਲਾਫ, ਤਾਂ ਉਹਨਾਂ ਨੂੰ ਵੀ ਚੱਕ ਕੇ ਕੀ ਕਰਦੇ ਸੀ? ਜੇਲ੍ਹ ਦੇ ਵਿੱਚ ਪਾ ਦਿੰਦੇ ਸੀ, ਬੰਦ ਕਰ ਦਿੱਤਾ ਜਾਂਦਾ ਸੀ ਜੇਲ੍ਹ ਦੇ ਵਿੱਚ ਦੇਸ਼ ਧਰੋਹ ਦੇ ਨਾਮ ਤੇ, ਠੀਕ ਹੈ। ਤੇ ਫਿਰ ਛੇ ਅਪ੍ਰੈਲ ਉੱਨੀ ਸੌ ਉੱਨੀ ਨੂੰ ਮਹਾਤਮਾ ਗਾਂਧੀ ਨੇ ਸਿਵਲ ਨਾਫਰਮਾਨੀ ਅੰਦੋਲਨ ਵੀ ਸ਼ੁਰੂ ਕੀਤਾ ਅਤੇ ਫਿਰ ਨੌ ਅਪ੍ਰੈਲ ਨੂੰ ਪੰਜਾਬ ਵਿੱਚ ਦੋ ਵੱਡੇ ਨੇਤਾ ਸੱਤਿਆਪਾਲ ਅਤੇ ਸੈਫੂਦੀਨ ਕਿਚਲੂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇਹਨਾਂ ਦੀ ਗ੍ਰਿਫਤਾਰੀ ਦੇ ਵਿਰੋਧ ਵਿੱਚ ਜਲਿਆਂ ਵਾਲੇ ਬਾਗ ਦਾ ਕਾਂਡ ਹੋਇਆ ਸੀ, ਠੀਕ ਹੈ। ਤੇ ਜਲਿਆਂ ਵਾਲੇ ਬਾਗ ਦੇ ਵਿੱਚ ਕੀ ਹੋਇਆ ਸੀ? ਜਲਿਆਂ ਵਾਲੇ ਬਾਗ, ਵੈਸੇ ਤਾਂ ਇਹ ਮੰਨਿਆ ਜਾਂਦਾ ਕਿ ਉਸ ਦਿਨ ਵਿਸਾਖੀ ਦਾ ਦਿਨ ਸੀ, ਜ਼ਿਆਦਾਤਰ ਲੋਕ ਉੱਥੇ ਵਿਸਾਖੀ ਮਨਾਉਣ ਦੇ ਲਈ ਗਏ ਸੀਗੇ। ਤੇ ਤੇ ਉੱਥੇ ਜਿਹੜੇ ਲੋਕ ਵਿਸਾਖੀ ਮਨਾਉਣ ਗਏ ਸੀਗੇ ਉਹ ਦਸ ਹਜ਼ਾਰ ਲੋਕ ਸੀਗੇ ਜਿਹੜੇ ਕਿ ਵਿਸਾਖੀ ਮਨਾਉਣ ਲਈ ਗਏ ਸੀ। ਕਿਸੇ ਬੁੱਕਸ ਦੇ ਵਿੱਚ ਤੁਹਾਨੂੰ ਵੀਹ ਹਜ਼ਾਰ ਲਿਖਿਆ ਵੀ ਮਿਲੇਗਾ, ਠੀਕ ਹੈ। ਤੇ ਦਾ ਪਰ ਇਹ ਮਤਲਬ ਕਿ ਅਲੱਗ-ਅਲੱਗ ਰਾਈਟਰ ਦੇ ਅਲੱਗ-ਅਲੱਗ ਮਤਭੇਦ ਆ ਇਹਦੇ ਬਾਰੇ। ਇਹ ਮੰਨਿਆ ਜਾਂਦਾ ਕਿ ਰੌਲਟ ਐਕਟ ਦੇ ਵਿਰੋਧ ਦੇ ਵਿੱਚ ਉਹ ਇਕੱਠੇ ਹੋਏ ਸੀ। ਕਿਸੇ ਬੁੱਕ ਦੇ ਵਿੱਚ ਆਪਾਂ ਨੂੰ ਇਹ ਵੀ ਲਿਖਿਆ ਮਿਲੂਗਾ ਕਿ ਉਹ ਵਿਸਾਖੀ ਦੇ ਲਈ ਇਕੱਠੇ ਹੋਏ ਸੀਗੇ, ਠੀਕ ਹੈ। ਪਰ ਉਸ ਸਮੇਂ ਪੰਜਾਬ ਦੇ ਲਿਊਟੀਨੇਟ ਗਵਰਨਰ ਸੀਗੇ ਜਨਰਲ ਡਾਇਰ। ਇਹਨਾਂ ਨੇ ਜਲਿਆਂ ਵਾਲੇ ਬਾਗ ਦਾ, ਦੇਖੋ ਮੇਨ ਗੇਟ ਇੱਕੋ ਹੀ ਆ, ਤੁਸੀਂ ਵੀ ਜਾਂਦੇ ਹੋਵੋਗੇ, ਦੇਖਿਆ ਹੋਣਾ, ਮੇਨ ਗੇਟ ਇੱਕੋ ਹੀ ਆ ਛੋਟਾ ਜਿਹਾ ਜਲਿਆਂ ਵਾਲੇ ਬਾਗ ਦਾ, ਠੀਕ ਹੈ, ਅੰਮ੍ਰਿਤਸਰ ਦੇ ਵਿੱਚ। ਤੇ ਉਹ ਮੇਨ ਗੇਟ ਦੇ ਵਿੱਚ ਇਹਨਾਂ ਨੇ, ਜਨਰਲ ਡਾਇਰ ਨੇ ਆਪਣੇ ਨੱਬੇ ਸੈਨਿਕਾਂ ਦੇ ਨਾਲ ਗੇਟ ਨੂੰ ਘੇਰ ਲਿਆ, ਗੇਟ ਦੇ ਵਿੱਚ ਖੜ ਗਏ ਤੇ ਗੇਟ ਬੰਦ ਕਰ ਦਿੱਤਾ ਅਤੇ ਸਿੱਧਾ ਗੋਲੀਆਂ ਚਲਾਉਣ ਦਾ ਆਦੇਸ਼ ਦੇ ਦਿੱਤਾ। ਫਿਰ ਜਨਰਲ ਡਾਇਰ ਨੇ ਕਾਰ ਜਿਹੜੀ ਜਨਰਲ ਡਾਇਰ ਨੇ ਗੋਲੀਆਂ ਚਲਾਉਣ ਦਾ ਆਦੇਸ਼ ਦਿੱਤਾ, ਤੁਸੀਂ ਦੇਖਿਆ ਹੋਣਾ ਉੱਥੇ ਕੰਧ ਦੇ ਵਿੱਚ ਗੋਲੀਆਂ ਦੇ ਨਿਸ਼ਾਨ ਆ, ਮਤਲਬ ਅੱਧੇ ਲੋਕਾਂ ਨੇ ਬਚ ਕੇ ਭੱਜਣ ਦੀ ਕੋਸ਼ਿਸ਼ ਕੀਤੀ ਸੀਗੀ, ਫਿਰ ਅੱਧੇ ਲੋਕ ਖੂਹ 'ਚ ਡਿੱਗ ਪਏ ਸੀਗੇ ਵੀ ਸਾਡੀ ਜਾਨ ਬਚ ਸਕੇ, ਪਰ ਕੋਈ ਵੀ ਬਚਿਆ ਨਹੀਂ ਸੀਗਾ ਤੇ ਦਸ ਹਜ਼ਾਰ ਲੋਕ ਇਹਦੇ ਵਿੱਚ ਮਾਰੇ ਗਏ ਸੀ। ਪਰ ਅੰਗਰੇਜ਼ਾਂ ਨੇ ਜਿਹੜੀ ਰਿਪੋਰਟ ਕੱਢੀ ਸੀ ਉਸ ਸਮੇਂ ਇਹ ਕਹਿਤਾ ਕਿ ਤਿੰਨ ਸੌ ਅਠੱਤਰ ਲੋਕ ਮਾਰੇ ਸੀ, ਜਦ ਕਿ ਇਹ ਸੱਚ ਨਹੀਂ ਸੀ, ਠੀਕ ਹੈ। ਫਿਰ ਜਨਰਲ ਡਾਇਰ ਤੇ ਕਾਰਵਾਈ ਕਰਨ ਲਈ ਹੰਟਰ ਕਮਿਸ਼ਨ ਆਇਆ ਤੇ ਕੋਈ ਕਾਰਵਾਈ ਤਾਂ ਨਹੀਂ ਹੋਈ, ਸਿਰਫ ਜਨਰਲ ਡਾਇਰ ਨੂੰ ਉਹਨਾਂ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ, ਉਹਨਾਂ ਨੂੰ ਕੋਈ ਸਜ਼ਾ ਵਗੈਰਾ ਨਹੀਂ ਦਿੱਤੀ ਗਈ।
ਠੀਕ ਹੈ, ਤਾਂ ਹੁਣ ਅਪ੍ਰੈਲ ਦੇ ਇੰਪੋਰਟੈਂਟ ਡੇ ਦੀ ਆਪਾਂ ਗੱਲ ਕੀਤੀ ਆ। ਇੱਕ ਅਪ੍ਰੈਲ ਨੂੰ ਉਤਕਲ ਦਿਵਸ ਮਨਾਇਆ ਗਿਆ, ਯਾਨੀ ਕਿ ਓਡੀਸ਼ਾ ਦਿਵਸ ਮਨਾਇਆ ਗਿਆ। ਦੋ ਅਪ੍ਰੈਲ ਨੂੰ ਵਿਸ਼ਵ ਔਟਿਜ਼ਮ ਜਾਗਰੂਕਤਾ ਦਿਵਸ ਮਨਾਇਆ ਗਿਆ। ਤਿੰਨ ਅਪ੍ਰੈਲ ਨੂੰ ਹਿੰਦੀ ਥੀਏਟਰ ਦਿਵਸ ਮਨਾਇਆ ਗਿਆ। ਚਾਰ ਅਪ੍ਰੈਲ ਨੂੰ ਅੰਤਰਰਾਸ਼ਟਰੀ ਖਾਣ ਜਾਗਰੂਕਤਾ ਦਿਵਸ ਮਨਾਇਆ ਗਿਆ। ਪੰਜ ਅਪ੍ਰੈਲ ਨੂੰ ਰਾਸ਼ਟਰੀ ਸਮੁੰਦਰੀ ਦਿਵਸ ਮਨਾਇਆ ਗਿਆ। ਛੇ ਅਪ੍ਰੈਲ ਨੂੰ ਰਾਸ਼ਟਰੀ ਹੈਂਡਮੇਡ ਦਿਵਸ ਮਨਾਇਆ ਗਿਆ। ਸੱਤ ਅਪ੍ਰੈਲ ਨੂੰ ਵਿਸ਼ਵ ਸਿਹਤ ਦਿਵਸ ਮਨਾਇਆ ਗਿਆ। ਨੌ ਅਪ੍ਰੈਲ ਨੂੰ ਸੀ ਆਰ ਪੀ ਐਫ ਬਹਾਦਰੀ ਦਿਵਸ ਮਨਾਇਆ ਗਿਆ। ਦਸ ਅਪ੍ਰੈਲ ਨੂੰ ਵਿਸ਼ਵ ਹੋਮਿਓਪੈਥੀ ਦਿਵਸ ਮਨਾਇਆ ਗਿਆ। ਗਿਆਰਾਂ ਅਪ੍ਰੈਲ ਨੂੰ ਰਾਸ਼ਟਰੀ ਸੁਰੱਖਿਅਤ ਮਾਂ ਦਿਵਸ ਮਨਾਇਆ ਗਿਆ। ਵਿਸ਼ਵ ਪਾਰਕਿੰਸਨ ਦਿਵਸ ਮਨਾਇਆ ਗਿਆ ਤੇ ਬਾਰਾਂ ਅਪ੍ਰੈਲ ਨੂੰ ਮਨੁੱਖੀ ਪੁਲਾੜ ਉਡਾਨ ਦਾ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ। ਨੈਕਸਟ ਹੈ, ਸਭ ਤੋਂ ਵੱਧ ਅਪਰਾਧਿਕ ਦੇਸ਼ਾਂ ਦੀ ਹਾਲ ਹੀ ਵਿੱਚ ਜਾਰੀ ਕੀਤੀ ਰੈਂਕਿੰਗ ਵਿੱਚ ਕਿਹੜਾ ਦੇਸ਼ ਟੌਪ ਤੇ ਰਿਹਾ? ਹਾਂਜੀ, ਸਭ ਤੋਂ ਵੱਧ ਅਪਰਾਧਾਂ ਦੀ ਰੈਂਕਿੰਗ ਜਾਰੀ ਕੀਤੀ ਗਈ ਹੈ ਕਿ ਕਿਹੜੇ ਦੇਸ਼ ਦੇ ਵਿੱਚ ਸਭ ਤੋਂ ਵੱਧ ਅਪਰਾਧ ਹੋ ਰਹੇ ਆ, ਤੇ ਇਹਦੇ ਵਿੱਚ ਟੌਪ ਤੇ ਰਿਹਾ Venezuela। Option A is the right answer. Second ਤੇ ਆ ਪਾਪੂਆ ਨਿਊ ਗਿਨੀ, ਥਰਡ ਤੇ ਆ ਅਫਗਾਨਿਸਤਾਨ ਤੇ ਸਾਡਾ ਦੇਸ਼ ਭਾਰਤ ਸਤੱਤਰਵੇਂ ਨੰਬਰ ਤੇ ਆ। ਹੁਣ ਫਸਟ ਤੇ ਆ ਵੈਨਜ਼ੂਏਲਾ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਵੈਨਜ਼ੂਏਲਾ। ਇਸ ਦੀ ਇਸ ਦੀ ਕੈਪੀਟਲ ਆ ਕਰਾਕਸ ਤੇ ਕਰੰਸੀ ਆ ਵੈਨਜ਼ੂਏਲਾ ਬੋਲੀਵਰ। ਇਥੋਂ ਦੇ ਪ੍ਰੈਜ਼ੀਡੈਂਟ ਆ ਨਿਕੋਲਸ ਮਦੂਰਮ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਨੈਕਸਟ ਹੈ, ਉੱਤਰ ਪ੍ਰਦੇਸ਼ ਵਿੱਚ ਹਾਲ ਹੀ ਵਿੱਚ ਸਕਾਈ ਵਾਕ ਪੁਲ ਕਿੱਥੇ ਬਣਾਇਆ ਗਿਆ? ਹਾਂਜੀ, ਇਹ ਗਲਾਸ ਦਾ ਪੁਲ ਆ ਜਿਹੜਾ ਕਿ ਉੱਤਰ ਪ੍ਰਦੇਸ਼ ਦੇ ਵਿੱਚ ਬਣਿਆ ਵਾ, ਤੇ ਇਹ ਜਿਹੜਾ ਸਕਾਈਵਾਲ ਪੁਲ ਸਕਾਈ ਵਾਕ ਪੁਲ ਆ, ਇਹ ਬਣਾਇਆ ਗਿਆ ਵਾ ਜੀ ਉੱਤਰ ਪ੍ਰਦੇਸ਼ ਦੇ ਵਿੱਚ, ਪਰ ਕਿੱਥੇ? ਚਿੱਤਰਕੂਟ ਦੇ ਵਿੱਚ। Option C is the right answer. ਦੇਖ ਸਕਦੇ ਹੋ ਤੁਸੀਂ, ਚਿੱਤਰਕੂਟ ਦੇ ਵਿੱਚ ਬਣਿਆ ਇਹ ਗਲਾਸ ਦਾ ਪੁਲ ਤੇ ਸਕਾਈ ਵਾਕ ਪੁਲ ਤੁਲਸੀ ਜਲ ਪਰਬਤ ਦੇ ਉੱਪਰ ਇਸ ਨੂੰ ਬਣਾਇਆ ਗਿਆ ਵਾ। ਠੀਕ ਹੈ, ਹੁਣ ਉੱਤਰ ਪ੍ਰਦੇਸ਼ 'ਚ ਬਣਿਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੱਤਰ ਪ੍ਰਦੇਸ਼। ਉੱਤਰ ਪ੍ਰਦੇਸ਼ ਦੀ ਕੈਪੀਟਲ ਹੈ ਲਖਨਊ। ਲਖਨਊ ਕਿਹੜੀ ਨਦੀ ਦੇ ਕਿਨਾਰੇ ਸਥਿਤ ਆ? ਗੋਮਤੀ ਨਦੀ ਦੇ ਕਿਨਾਰੇ ਸਥਿਤ ਆ। ਇੱਥੋਂ ਦੇ ਚੀਫ ਮਿਨਿਸਟਰ ਯੋਗੀ ਆਦਿੱਤਿਆਨਾਥ, ਗਵਰਨਰ ਆਨੰਦੀਬੇਨ ਪਟੇਲ। ਉੱਤਰ ਪ੍ਰਦੇਸ਼ ਵਿੱਚ ਦੁਧਵਾ ਨੈਸ਼ਨਲ ਪਾਰਕ ਆ। ਇੱਥੋਂ ਦੇ ਫੇਮਸ ਲੋਕ ਨਾਚ ਆ ਝੋਰਾ, ਨੌਟੰਕੀ, ਕਜਰੀ। ਭਾਰਤ ਵਿੱਚ ਸਭ ਤੋਂ ਵੱਧ ਵਸੋਂ ਵਾਲਾ ਰਾਜ ਆ ਉੱਤਰ ਪ੍ਰਦੇਸ਼। ਤੇ ਨੈਕਸਟ ਹੈ ਜੀ, ਕਿਸ ਨੂੰ ਹਾਲ ਹੀ ਵਿੱਚ ਨੈਸ਼ਨਲ ਜੁਡੀਸ਼ੀਅਲ ਅਕੈਡਮੀ ਦਾ ਮੁਖੀ ਚੁਣਿਆ ਗਿਆ? ਹਾਂਜੀ, ਨੈਸ਼ਨਲ ਜੁਡੀਸ਼ੀਅਲ ਅਕੈਡਮੀ ਦਾ ਮੁਖੀ ਚੁਣਿਆ ਗਿਆ ਵਾ, ਤਾਂ ਇਹ ਮੁਖੀ ਚੁਣੇ ਗਏ ਆ ਜਸਟਿਸ ਅਨਿਰੁੱਧ ਬੋਸ। Option B is the right answer. ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ। ਰਾਸ਼ਟਰੀ ਮਹਿਲਾ ਹਾਕੀ ਕੋਚ ਹਰਿੰਦਰ ਸਿੰਘ ਨੂੰ ਨਿਯੁਕਤ ਕੀਤਾ ਗਿਆ। ਰਾਸ਼ਟਰੀ ਮਹਿਲਾ ਹਾਕੀ ਦਾ ਕੋਚ ਕਿਹਨੂੰ ਨਿਯੁਕਤ ਕੀਤਾ ਗਿਆ? ਹਰਿੰਦਰ ਸਿੰਘ ਨੂੰ। ਬ੍ਰਿਟੇਨ ਨੇ ਭਾਰਤ ਵਿੱਚ ਆਪਣੀ ਪਹਿਲੀ ਮਹਿਲਾ ਹਾਈ ਕਮਿਸ਼ਨਰ ਲਿੰਡੀ ਕੈਮਰੂਨ ਨੂੰ ਚੁਣਿਆ। ਜਗਜੀਤ ਪਵਾੜੀਆ ਨੂੰ ਅੰਤਰਰਾਸ਼ਟਰੀ ਨਾਰਕੋਟਿਕਸ ਕੰਟਰੋਲ ਬੋਰਡ ਦੇ ਲਈ ਚੁਣਿਆ ਗਿਆ। ਸੁਸ਼ੀਲ ਸ਼ਰਮਾ ਨੂੰ ਐਸ ਜੇ ਵੀ ਐਮ ਦਾ ਚੇਅਰਮੈਨ ਅਤੇ ਮੈਨੇਜਿੰਗ ਡਾਇਰੈਕਟਰ ਚੁਣਿਆ ਗਿਆ।
ਨੈਕਸਟ ਹੈ, ਕਿਸ ਨੂੰ ਹਾਲ ਹੀ ਵਿੱਚ ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਦਾ ਮੈਂਬਰ ਚੁਣਿਆ ਗਿਆ? ਹਾਂਜੀ, ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਦਾ ਮੈਂਬਰ ਚੁਣਿਆ ਗਿਆ ਆਈਏਐਸ ਆਫੀਸਰ ਸਚਿਦਾਨੰਦ ਮੋਹੰਤੀ ਨੂੰ। Option C is the right answer. ਹੁਣ ਫਿਰ ਤੋਂ ਅਸੀਂ ਇੱਕ ਅਪਾਇੰਟਮੈਂਟ ਦੀ ਗੱਲ ਕੀਤੀ ਹੈ, ਤਾਂ ਤਰੁਣ ਬਜਾਜ ਨੂੰ ਯੂਐਸ ਇੰਡੀਆ ਟੈਕਸ ਫਰਮ ਦਾ ਚੇਅਰਮੈਨ ਚੁਣਿਆ ਗਿਆ। ਰਾਕੇਸ਼ ਮੋਹਨ ਨੂੰ ਵਿਸ਼ਵ ਬੈਂਕ ਦੇ ਆਰਥਿਕ ਸਲਾਹਕਾਰ ਪੈਨਲ ਵਿੱਚ ਚੁਣਿਆ ਗਿਆ। ਰਵੀ ਕੋਟਾ ਨੇ ਅਸਮ ਦੇ ਮੁੱਖ ਸਕੱਤਰ ਦਾ ਅਹੁਦਾ ਸੰਭਾਲਿਆ। ਟਾਟਾ ਇੰਟਰਨੈਸ਼ਨਲ ਨੇ ਰਾਜੀਵ ਸਿੰਗਲ ਨੂੰ ਮੈਨੇਜਿੰਗ ਡਾਇਰੈਕਟਰ ਚੁਣਿਆ। ਸੰਤੋਸ਼ ਕੁਮਾਰ ਝਾ ਕੋਂਕਣ ਰੇਲਵੇ ਕਾਰਪੋਰੇਸ਼ਨ ਦੇ ਨਵੇਂ ਸੀਐਮਡੀ ਬਣੇ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.